ਕਹਿੰਦੇ ਬੜਾ ਫਸਮ ਹੈ, ਦੁਨੀਆ ਨੂੰ ਬੜੀ ਕਿਉਰਿਓਸਿਟੀ ਹੈ, ਚੜ੍ਹਦਾ ਵੀ ਤੱਕਦਾ, ਲਹਿੰਦਾ ਵੀ ਤੱਕਦਾ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਹਰਜੋ ਪਾਸੇ, ਹਰਜੋ ਪਾਸੇ, ਟੱਕਰ ਸਿਰੇ ਦੀ, ਅਲੀ ਜਫਰ ਕੰਬੋ। ਵਾਹ ਓਏ ਸੋਹਣਿਆ, ਪ੍ਰਿੰਸ ਆਫ ਕਬੱਡੀ, ਚਾਰ ਚਫੇਰਾ ਗੂੰਜ।
ਨਾਲੇ ਡੌਲਿਆਂ ਨੂੰ ਜਦ ਹੱਥ ਨਹੀਂ ਪੈਂਦੇ, ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ। ਇਹ ਨਫੀਸ ਗੁੱਜਰ ਟਰਾਈਆਂ ਕਰਦਾ ਪਿਆ, ਨਫੀਸ ਗੁੱਜਰ ਇਸ ਸਾਈਆਂ ਦੇ ਰਸਤੇ ਡੱਕੇ, ਇਸ ਕੁੜਿਆਲ ਨੇ ਵੰਗੇ, ਪਰ ਨੰਬਰ ਤੇ ਕਰੀ ਫੇਰ
ਕਈਆਂ ਪਾਈਆਂ, ਪਰ ਕੱਲ ਨੂੰ ਫੇਰ ਸੋਹਣੀਆਂ ਪਾਉਣੀਆਂ ਹਜੇ। ਅੱਜ ਦਾ ਕੁਲਵਿੰਦਰ, ਆਓ ਅਲੀ ਸ਼ਾਨ ਦੇ ਨਾਲ ਟੱਕਰ ਹੋਈ ਹੈ। ਆਓ ਚੀਚਾ ਵਤਨੀ ਵਾਲਾ ਸ਼ੇਰ ਮੁੰਡਾ, ਬਾਬੜਾ ਦੀ ਟੀਮ ਦਾ ਖਿਡਾਰੀ, ਪਰ ਨੰਬਰ ਹੋ ਗਿਆ ਰੇਡਰ ਦਾ ਕੁਲਵਿੰਦਰ। ਵੱਖ-ਵੱਖ ਦੇਸ਼ਾਂ ਦੇ ਵਿੱਚ ਮੰਨਿਆ ਪਰਮੰਨਿਆ ਜਾਣ ਵਾਲਾ ਇਹ ਖਿਡਾਰੀ, ਕਹਿੰਦੇ ਨਾਮ ਹੈ ਹੀਰਾ ਬੱਟ। ਉਧਰਲੇ ਪਾਸੇ ਮੁੰਡੇ ਨੇ ਇੱਕ ਵਾਰੀ ਥੱਲੇ
ਗੁਰਵਿੰਦਰ ਗੁਰਵਿੰਦਰ
ਕਗੀ ਇੱਕ ਵਾਰੀ ਫੇਰ।
ਆਓ ਸਾਹਮਣੇ ਕਹਿੰਦੇ ਗੁਰਬਾਜ ਸਲਾਣਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਉਹ ਭਾਜੀ
ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ, ਕਾਂਟੇ ਦਾ ਟੱਕਰ। ਆਓ ਹੰਦਿਆਂ ਦੇ ਲਾਗੇ, ਆਓ ਕਬੱਡੀ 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 ਕਬੱਡੀ। ਗੁਰਬਾਜ ਸਲਾਣੇ ਵਾਲਾ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬਹੁਤ ਵਧੀਆ ਮੁਕਾਬਲਾ, ਐਨ ਫਸਵੀਂ ਟੱਕਰ, ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ, ਲੋਕ ਖੁੱਬੇ ਪਏ ਐ, ਸਿਰੇ ਦੀ ਕਬੱਡੀ ਹੋ ਰਹੀ ਐ। ਰੇਡ ਪੈ ਗਈ, ਲੈ ਵੀ ਵੀਰਿਆ ਕਰ ਦੇ ਗੱਲ।
ਜੀ। ਕਬੱਡੀ ਪਾਉਣ ਵਾਸਤੇ ਤਬਸ਼ਰ ਜੱਟ ਨਨਕਾਣਾ ਸਾਹਿਬ ਦੀ ਧਰਤੀ, ਉਹ ਮੁੰਡਾ ਲੱਗਾ ਸੁਖਰਾਜ ਵੀਰੇ, ਮੁੰਡੇ ਵੇਖ ਮੁੰਡੇ ਦੀ ਭਾਜ, ਪਰ ਨੰਬਰ।
ਵਾਲਾ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ। ਮਿਹਨਤਾਂ ਕਰਨੀਆਂ ਪੈਂਦੀਆਂ, ਖੁਰਾਕਾਂ ਖਾਣੀਆਂ ਪੈਂਦੀਆਂ, ਉਸਤਾਦਾਂ ਤੋਂ ਗੁਰ ਸਿੱਖਣੇ ਪੈਂਦੇ ਆ, ਫਿਰ ਗੱਲਾਂ ਦੁਨੀਆ ਚੱਲਦੀਆਂ। ਆਹ ਟੱਕਰ ਦੀਆਂ ਵੀ ਗੱਲਾਂ ਹੋਣੀਆਂ। ਰਾਣਾ ਤੇ ਜਰਮਨਜੀਤ ਲੱਡਾ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ, ਏ ਆ ਬੱਲੇ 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 ਬੱਲੇ, ਵਾਹ।
ਆ ਕਹਿੰਦੇ ਆਏ ਹਾਏ ਹਾਏ, ਲਓ ਲਾ ਕੇ ਸਿੱਟਿਆ ਮੁੰਡੇ ਨੇ ਇੱਕ ਵਾਰੀ ਜੋੜਾ ਹੀ ਖਿੱਚਿਆ, ਪਰ ਇਧਰਲੇ ਪਾਸੇ ਦੇਖਿਆ ਜਾਏਗਾ ਪੁਆਇੰਟ, ਦੇਖਾਂਗੇ ਕਿਹਦੇ ਹਿੱਸੇ ਜੁੜੇਗਾ। ਮੁੰਡਾ ਪੂਰਾ ਜਕੜਬੰਦ ਲਾਇਆ ਹੋਇਆ ਉਧਰਲੇ ਪਾਸੇ ਗੁੱਟ ਕੇ। ਆਓ ਕਹਿੰਦੇ ਬਰਸਾਲਪੁਰ, ਅੰਮ੍ਰਿਤ ਬਰਸਾਲਪੁਰ, ਨੰਬਰ ਦੇ ਹਿੱਸੇ ਨੰਬਰ।
ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਲੱਡਾ ਬਲਪੁਰੀਆ ਸਰਦਾਰ ਮੁਖਤਿਆਰ ਸਿੰਘ ਦਾ ਸੁਪੁੱਤਰ, ਦੋ ਖਿਡਾਰੀਆਂ ਦੇ ਦਰਮਿਆਨ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਹੁਣੀ ਮਾਣ ਕਰਦੇ ਮੁੰਡਿਆਂ ਦੀ ਖੇਡ ਦੇ ਉੱਪਰ। ਆ ਪਈ ਹੋਈ ਰੇਡ, ਕਬੱਡੀ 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 ਕਬੱਡੀ, ਇੱਥੇ ਰੱਖ, ਆ ਬੱਬਰ ਸ਼ੇਰਾਂ ਦਾ।